ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ ਤੇ ਇਹਦਾ ਟਾਈਟਲ ਹੈ ਕਿ ਪਟਿਆਲੇ ਸ਼ਹਿਰ ਵਿੱਚ IELTS ਕਰੋ ਇੱਕ ਦੇ ਨਾਲ ਇੱਕ ਫ੍ਰੀ ਪਹਿਲੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ। ਅਸੀਂ ਤੁਹਾਨੂੰ ਬੜੀ ਖੁਸ਼ੀ ਨਾਲ ਦੱਸਣਾ ਚਾਹਾਂਗੇ ਕਿ ਅਕਸਰ ਸਾਡੀ ਜਿਹੜੀ ਜਵਾਨੀ ਹੈ ਲੜਕੇ ਤੇ ਲੜਕੀਆਂ ਦੀ, ਉਹ ਸਾਰਿਆਂ ਦਾ ਹੀ ਮੂੰਹ ਫੋਰਨ ਕੰਟਰੀ ਵੱਲ ਹੋ ਚੁੱਕਾ ਹੈ। The reasons best known to them. ਇਹਨਾਂ ਦਾ ਕੀ ਕਾਰਨ ਹੈ, ਉਹ ਖੁਦ ਹੀ ਜਾਣਦੇ ਨੇ। ਔਰ ਜਿੰਨੇ ਵੀ ਗੋਰਿਆਂ ਦੇ ਦੇਸ਼ ਨੇ, ਉਹਨਾਂ ਦੀ ਭਾਸ਼ਾ ਜਿਹੜੀ ਆਪਸ ਵਿੱਚ ਬੋਲਦੇ ਨੇ, ਉਹ ਇੰਗਲਿਸ਼ ਭਾਸ਼ਾ ਹੁੰਦੀ ਹੈ। ਤੇ ਇਹ ਇੱਕ ਵੱਖ-ਵੱਖ ਸਰਕਾਰਾਂ ਨੇ ਫਿਲਟਰ ਲਾਇਆ ਹੋਇਆ ਕਿ ਵੀ ਤੁਹਾਨੂੰ ਕੋਲ ਅੰਗਰੇਜ਼ੀ ਕਿੰਨੀ ਕੁ ਆਉਣੀ ਚਾਹੀਦੀ ਹੈ, ਤਾਂ ਕਿ ਉਸ ਦੇਸ਼ ਵਿੱਚ ਪਹੁੰਚਣ ਤੋਂ ਬਾਅਦ ਤੁਸੀਂ ਨੌਕਰੀ ਕਰਨੀ ਹੁੰਦੀ ਹੈ, ਕੰਜ਼ਿਊਮਰਸ ਜਿਹੜੇ ਤੁਹਾਡੇ ਕਲਾਇੰਟ ਨੇ ਗੱਲ ਕਰਨੀ ਹੁੰਦੀ ਹੈ, ਵੀਜ਼ਾ ਅਫਸਰ ਨਾਲ ਗੱਲ ਕਰਨੀ ਹੁੰਦੀ ਹੈ, ਡਾਕਟਰ ਨੂੰ ਦੱਸਣਾ ਹੁੰਦਾ ਕਿ ਮੈਨੂੰ ਕੀ ਬਿਮਾਰੀ ਹੈ, ਕਦ ਤੋਂ ਬਿਮਾਰੀ ਹੈ, ਕੀ ਖਾਧਾ ਹੈ, ਕੀ ਪੀਤਾ ਹੈ, ਜੇ ਕੋਈ ਤੁਹਾਨੂੰ ਤਕਲੀਫ ਹੋਏ ਪੁਲਿਸ ਨਾਲ ਸੰਪਰਕ ਕਰਨਾ ਪੈਂਦਾ ਹੈ। ਇਹਨਾਂ ਸਾਰਿਆਂ ਦੇ ਵਾਸਤੇ ਤੁਹਾਨੂੰ ਅੰਗਰੇਜ਼ੀ ਭਾਸ਼ਾ ਦਾ ਗਿਆਨ ਹੋਣਾ ਜ਼ਰੂਰੀ ਹੈ। ਅਸੀਂ ਪੰਜਾਬ ਦੇ ਵਿੱਚ ਲੱਖਾਂ IELTS ਸੈਂਟਰ ਦੇਖੇ ਨੇ। ਮੋਸਟ ਆਫ the time ਤੁਸੀਂ ਦੇਖੋਗੇ ਕਿ ਪੰਜਾਬ ਤੋਂ ਉਹੀ ਲੜਕੇ ਲੜਕੀਆਂ ਜਾ ਰਹੇ ਨੇ ਜਿਹੜੇ ਮੋਸਟਲੀ ਰੂਰਲ ਬੈਕਗ੍ਰਾਉਂਡ ਤੋਂ ਨੇ ਤੇ ਪਿੰਡਾਂ ਦੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਨੇ, ਤੇ ਉਹਨਾਂ ਦੀ ਅੰਗਰੇਜ਼ੀ ਥੋੜ੍ਹੀ ਜਿਹੀ ਕਮਜ਼ੋਰ ਹੁੰਦੀ ਹੈ। ਪਰ ਤੁਹਾਨੂੰ ਪਰਵਾਹ ਕਰਨ ਦੀ ਲੋੜ ਨਹੀਂ ਹੈ। ਅਸੀਂ ਕੈਨੇਡਾ ਦੀਆਂ ਰਿਕੁਆਇਰਮੈਂਟਸ ਦੇ ਮੁਤਾਬਕ ਤੁਹਾਨੂੰ ਇੱਕ ਪਟਿਆਲੇ ਸ਼ਹਿਰ 'ਚ IELTS ਸੈਂਟਰ ਖੋਲ੍ਹ ਕੇ ਦਿੱਤਾ ਹੈ, ਜਿਹੜਾ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ। ਇਹਦਾ ਤੁਹਾਨੂੰ ਇੱਕ ਪਹਿਲੇ ਮਹੀਨੇ ਵਾਸਤੇ ਇੱਕ ਨਾਲ ਇੱਕ ਫ੍ਰੀ ਹੈ, ਵੀ ਤੁਹਾਡੇ ਉੱਤੇ ਵਿੱਤੀ ਬੋਝ ਘੱਟ ਪਏਗਾ, ਇਸ ਕਰਕੇ ਤੁਹਾਨੂੰ ਇੱਕ ਦੇ ਨਾਲ ਇੱਕ ਫ੍ਰੀ ਕੀਤਾ ਗਿਆ ਹੈ। ਤੇ ਇਹਦੇ ਨਾਲ ਤੁਹਾਨੂੰ ਅਸੀਂ ਸੱਤ ਹੋਰ ਐਡਵਾਂਟੇਜਸ ਦੇ ਰਹੇ ਹਾਂ, ਪਲੱਸ ਪੁਆਇੰਟ ਹੋਣਗੇ ਜਿਹੜੇ ਕਿ ਦੂਜੇ IELTS ਸੈਂਟਰ ਤੁਹਾਡੇ ਨਾਲ ਨਹੀਂ ਕਰਦੇ ਨੇ। ਨੰਬਰ ਇੱਕ, ਤੁਹਾਨੂੰ ਕੈਨੇਡਾ ਜਾਣ ਦੇ ਸੌਖੇ ਤਰੀਕੇ ਦੱਸੇ ਜਾਣਗੇ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿਹੜੇ ਤਰੀਕੇ ਦੇ ਨਾਲ ਕੈਨੇਡਾ ਜਾਣਾ ਹੈ। ਨੰਬਰ ਦੋ, ਕੈਨੇਡਾ ਦੇ ਵਿੱਚ ਜੇਕਰ ਤੁਸੀਂ ਜਾ ਕੇ ਨੌਕਰੀ ਕਰਨੀ ਹੈ ਤਾਂ ਤੁਹਾਨੂੰ ਕੀ ਕੁਝ ਇੱਥੇ ਭਾਰਤ ਤੋਂ ਸਿੱਖ ਕੇ ਜਾਣਾ ਜ਼ਰੂਰੀ ਹੈ, ਨਹੀਂ ਤੇ ਉਹਦਾ ਤੁਹਾਨੂੰ ਬਾਹਰਲੇ ਦੇਸ਼ ਜਾ ਕੇ ਤੁਹਾਨੂੰ ਬਹੁਤ ਵੱਡੀ ਸਮੱਸਿਆ ਆ ਸਕਦੀ ਹੈ। ਜਿਵੇਂ ਕਿ ਹੁਣ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਜੀ ਕਿ ਸਟੂਡੈਂਟ ਕੈਨੇਡਾ ਪਹੁੰਚ ਕੇ ਹੰਗਾਮਾ ਕਰ ਰਹੇ ਨੇ ਕਿ ਸਾਨੂੰ ਨੌਕਰੀ ਨਹੀਂ ਮਿਲਦੀ, ਸਾਨੂੰ ਇਹ ਨਹੀਂ ਹੈ, ਸਾਨੂੰ ਉਹ ਨਹੀਂ ਹੈ, ਰਹਿਣ ਨੂੰ ਜਗ੍ਹਾ ਨਹੀਂ ਮਿਲਦੀ, ਕਿਉਂਕਿ ਉਹ ਭਾਰਤ ਤੋਂ ਤਿਆਰੀ ਕਰਕੇ ਨਹੀਂ ਜਾਂਦੇ।
ਨੰਬਰ ਤਿੰਨ, ਦੇਖੋ, ਕੈਨੇਡਾ ਜਾਣ ਦੇ ਬਹੁਤ ਸਾਰੇ ਤਰੀਕੇ ਨੇ, ਇੱਕ ਸੌ ਅੱਸੀ ਤਰੀਕੇ ਨੇ, ਪਰ ਪੰਜਾਬੀ ਜਿਹੜੇ ਆ ਚਾਰ ਮੋਟੇ-ਮੋਟੇ ਫਾਰਮੂਲੇ ਵਰਤਦੇ ਨੇ। ਜਾਂ ਤਾਂ ਦਸ ਪਲੱਸ ਟੂ ਕਰਨ ਤੋਂ ਬਾਅਦ ਸਟੱਡੀ ਪਰਮਿਟ ਤੇ ਜਾਂਦੇ ਨੇ, ਜਾਂ ਇੱਕ ਨਾਲ ਇੱਕ ਫ੍ਰੀ ਦੀ ਸਕੀਮ 'ਚ ਕਿਸੇ ਨਾਲ ਵਿਆਹ ਦਾ ਐਗਰੀਮੈਂਟ ਕਰਕੇ ਚਲੇ ਜਾਂਦੇ ਨੇ, ਜਾਂ ਸਟੱਡੀ ਪਰਮਿਟ ਤੇ ਚਲੇ ਜਾਂਦੇ ਨੇ, ਜਾਂ ਵਰਕ ਪਰਮਿਟ ਦੇ ਉੱਤੇ ਜਾਂਦੇ ਨੇ। ਪਰ ਅਸੀਂ ਤੁਹਾਨੂੰ ਕੈਨੇਡਾ ਜਾਣ ਦੇ ਸਾਰੇ ਤਰੀਕੇ ਦੱਸਾਂਗੇ ਫ੍ਰੀ 'ਚ, ਉਹਦੇ ਲਈ ਕੋਈ ਐਕਸਟਰਾ ਪੈਸੇ ਨਹੀਂ ਲਏ ਜਾਣਗੇ, ਪਰ ਉਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਕਿਹੜੇ ਤਰੀਕੇ ਨਾਲ ਕੈਨੇਡਾ ਜਾਣਾ ਚਾਹੁੰਦੇ ਜੀ। ਕੈਨੇਡਾ ਘੱਟ ਖਰਚੇ ਨਾਲ ਜਾਇਆ ਜਾ ਸਕਦਾ ਹੈ। ਦੇਖੋ, ਭਾਰਤ ਵਿੱਚ ਕੋਈ ਏਜੰਟ ਤੁਹਾਨੂੰ ਇਹ ਗੱਲ ਨਹੀਂ ਦੱਸੂਗਾ ਕਿ ਕੈਨੇਡਾ ਦੀਆਂ ਦਸ ਸਟੇਟਾਂ ਨੇ, ਕੁਝ ਸਟੇਟਾਂ ਵਿੱਚ ਤੁਸੀਂ ਅਠਾਰਾਂ ਮਹੀਨੇ ਪੜ੍ਹਾਈ ਕਰਕੇ ਜਾਂ ਕੰਮ ਕਰਕੇ ਪੱਕੇ ਹੋਣ ਦੀ ਫਾਈਲ ਲਾ ਸਕਦੇ ਜੀ। ਬਾਕੀ ਸਟੇਟਾਂ 'ਚ ਸੱਠ ਮਹੀਨੇ ਬਾਅਦ, ਪੰਜ ਸਾਲਾਂ ਬਾਅਦ, ਉਹ ਵੀ ਪਤਾ ਨਹੀਂ ਵਾਰੀ ਆਊਗੀ ਜਾਂ ਨਹੀਂ ਆਊਗੀ। ਅਸੀਂ ਤੁਹਾਨੂੰ ਉਹਦੇ ਬਾਰੇ ਫ੍ਰੀ ਵਿੱਚ ਜਾਣਕਾਰੀ ਦਿਆਂਗੇ। ਫਾਈਲ ਜਿੱਥੋਂ ਮਰਜ਼ੀ ਲਓ, ਸਾਨੂੰ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ। ਨੰਬਰ ਪੰਜ, ਦੇਖੋ, ਕੈਨੇਡਾ ਹਰ ਇੱਕ ਇਨਸਾਨ ਜਾ ਸਕਦਾ ਹੈ, ਜੰਮਦੇ ਬੱਚੇ ਤੋਂ ਲੈ ਕੇ ਤੁਹਾਡੇ ਮੂੰਹ 'ਚ ਦੰਦ ਨਾ ਵੀ ਹੋਣ ਫਿਰ ਵੀ ਤੁਸੀਂ ਕੈਨੇਡਾ ਜਾ ਸਕਦੇ ਜੀ। ਪਰ ਪੱਕੇ ਹੋਣ ਵਾਸਤੇ ਉਹਨਾਂ ਦੀਆਂ ਕੁਝ ਰਿਕੁਆਇਰਮੈਂਟਸ ਨੇ, ਜਿਵੇਂ ਕਿ ਤੁਹਾਡਾ ਮਿਨੀਮਮ ਦਸ ਪਲੱਸ ਟੂ ਪਾਸ ਕੀਤਾ ਹੋਣਾ ਚਾਹੀਦਾ ਤੇ ਤੇਰਾਂ ਸਾਲ ਦੀ ਪੜ੍ਹਾਈ ਭਾਰਤ ਤੋਂ ਪੂਰੀ ਕਰਕੇ ਜਾਣੀ ਚਾਹੀਦੀ ਹੈ, ਤੇ ਤੁਹਾਡੇ ਕੋਲੇ ਕੋਈ ਨਾ ਕੋਈ ਸਕਿੱਲ ਹੋਣੀ ਚਾਹੀਦੀ ਹੈ ਤਾਂ ਕਿ ਤੁਸੀਂ ਉੱਥੇ ਜਾ ਕੇ ਸੈਟਰਡੇ ਸੰਡੇ, ਛੁੱਟੀ ਵਾਲੇ ਦਿਨ, ਜਾਂ ਆਪਦੀ ਪੜ੍ਹਾਈ ਦੇ ਨਾਲ ਜਾਂ ਆਪਦੇ ਵਰਕ ਪਰਮਿਟ ਦੇ ਨਾਲ ਨਾਲ ਐਕਸਟਰਾ ਕੰਮ ਕਰਕੇ ਤੁਸੀਂ ਪੈਸੇ ਕਮਾ ਸਕਦੇ ਜੇ। ਕੈਨੇਡਾ ਜਾਣ ਵਾਸਤੇ ਏਅਰ ਟਿਕਟ ਡੇਢ ਲੱਖ 'ਚ ਵੀ ਮਿਲਦੀ ਹੈ ਤੇ ਢਾਈ ਲੱਖ ਰੁਪਏ 'ਚ ਵੀ ਮਿਲਦੀ ਹੈ। ਤੁਸੀਂ ਬਹੁਤ ਸਾਰੇ ਬੰਦਿਆਂ ਤੇ ਭਰੋਸਾ ਕਰਕੇ ਬੜੀਆਂ ਮਹਿੰਗੀਆਂ ਟਿਕਟਾਂ ਲੈ ਕੇ ਜਾ ਰਹੇ ਜੇ, ਜਦ ਕਿ ਟਿਕਟਾਂ ਦਾ ਰੇਟ ਇੰਨਾ ਜ਼ਿਆਦਾ ਨਹੀਂ ਹੁੰਦਾ। ਨੰਬਰ ਸੱਤ, ਕੈਨੇਡਾ ਜਾਣ ਵਾਸਤੇ ਭਾਰਤ ਤੋਂ ਕੀ ਕੁਝ ਖਰੀਦ ਕੇ ਲਿਜਾਇਆ ਜਾਵੇ ਤਾਂ ਕਿ ਤੁਹਾਨੂੰ ਉੱਥੇ ਜ਼ਿਆਦਾ ਵਿੱਤੀ ਬੋਝ ਦਾ ਸਾਹਮਣਾ ਨਾ ਕਰਨਾ ਪਵੇ। ਹਰ ਤਰ੍ਹਾਂ ਦੀ ਜਾਣਕਾਰੀ IELTS ਦੀਆਂ ਕਲਾਸਾਂ ਲਾਉਣ ਦੇ ਨਾਲ ਨਾਲ ਤੁਹਾਨੂੰ ਦਿੱਤੀ ਜਾਏਗੀ। ਤੁਸੀਂ ਆਪਦਾ ਫੈਸਲਾ ਖੁਦ ਕਰ ਸਕੋਗੇ ਕਿ ਤੁਸੀਂ IELTS ਕਿਹੜੇ ਸੈਂਟਰ ਤੋਂ ਦੇਣਾ ਹੈ, ਕਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਕੋਲ ਫਾਈਲ ਲਵਾਉਣੀ ਹੈ, ਕਿਹੜੇ ਦੇਸ਼ ਜਾਣਾ ਹੈ। ਤੁਹਾਨੂੰ ਸਾਰਿਆਂ ਦੇ ਵਿੱਚ ਪਲੱਸ ਪੁਆਇੰਟ ਤੇ ਨੈਗੇਟਿਵ ਪੁਆਇੰਟ ਦੱਸੇ ਜਾਣਗੇ ਤੇ ਇਹ ਜਾਣਕਾਰੀ ਕਿੱਥੋਂ ਤੁਸੀਂ ਅਫੀਸ਼ੀਅਲ ਤੌਰ ਤੇ ਚੈੱਕ ਕਰ ਸਕਦੇ ਜੀ। ਸਭ ਕੁਝ ਤੁਹਾਨੂੰ ਫ੍ਰੀ ਵਿੱਚ ਮੁਹੱਈਆ ਕੀਤਾ ਜਾਊਗਾ। ਵਧੇਰੇ ਜਾਣਕਾਰੀ ਵਾਸਤੇ ਸਾਡੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਫੋਨ ਕਰਕੇ ਤੁਸੀਂ ਸਾਡੇ ਨਾਲ ਆਪਦਾ ਨਾਂ ਰਜਿਸਟਰ ਕਰਾ ਸਕਦੇ ਜੀ ਤੇ ਵਧੇਰੇ ਜਾਣਕਾਰੀ ਲੈ ਸਕਦੇ ਜੀ। ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਫ੍ਰੀ ਵਿੱਚ ਦਿਆਂਗੇ। Thank you very much, stay connected with us.